ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਦੇ ਵਿੱਚ ਦੋ ਰੈਲੀਆਂ ਕਰਨ ਜਾ ਰਹੇ ਨੇ। ਪਹਿਲੀ ਰੈਲੀ ਗੁਰਦਾਸਪੁਰ ਵਿੱਚ ਔਰ ਦੂਜੀ ਰੈਲੀ Jalandhar ਦੇ ਵਿੱਚ ਹੋਣ ਜਾ ਰਹੀ ਹੈ। ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ Jalandhar ਦੇ P A P ਗਰਾਊਂਡ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨਗੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ ਨੇ। ਪੂਰਾ ਸ਼ਹਿਰ ਅਲਰਟ ਦੇ ਉੱਪਰ ਕਰ ਦਿੱਤਾ ਗਿਆ। ਵੱਡੇ ਪੱਧਰ ਦੇ ਉੱਪਰ ਫੋਰਸਾਂ ਇੱਥੇ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਗੁਜਰਾਤ ਪੁਲਿਸ ਜਿਹੜੀ ਆ ਸਪੈਸ਼ਲ ਤੌਰ ਤੇ ਇੱਥੇ ਤਾਇਨਾਤ ਕੀਤੀ ਗਈ ਹੈ। ਲਗਭਗ ਚਾਰ ਹਜ਼ਾਰ ਤੋਂ ਉੱਪਰ ਦੀ ਫੋਰਸ ਜਿਹੜੀ ਆ ਸ਼ਹਿਰ ਦੇ ਵਿੱਚ ਲਗਾਈ ਗਈ ਹੈ। ਨੋ ਫਲਾਈਂਗ ਜ਼ੋਨ ਜਿਹੜਾ ਉਹ ਐਲਾਨ ਦਿੱਤਾ ਗਿਆ। ਇੱਕ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਕੋਈ ਵੀ ਉਡਾਨ Jalandhar ਸ਼ਹਿਰ ਦੇ ਵਿੱਚ ਨਹੀਂ ਭਰੀ ਜਾ ਸਕਦੀ। ਇਸ ਤੋਂ ਇਲਾਵਾ ਰੂਟ ਜਿਹੜੇ ਨੇ ਡਾਈਵਰਟ ਕਰ ਦਿੱਤੇ ਗਏ ਨੇ। ਤਿੰਨ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਰੂਟ ਡਾਈਵਰਟ ਰਹਿਣਗੇ। ਤਾਂ ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ। ਇਸ ਵੇਲੇ ਅਸੀਂ ਬੀਐਸਐਫ ਚੌਂਕ ਦੇ ਵਿੱਚ ਮੌਜੂਦ ਹੈਗੇ ਆ। ਸਾਹਮਣੇ ਤੁਹਾਨੂੰ ਗੁਜਰਾਤ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਨਜ਼ਰ ਆਉਣਗੇ, ਜਿਹੜੇ ਪੰਜਾਬ ਪੁਲਿਸ ਦੇ ਨਾਲ ਤਾਇਨਾਤ ਕੀਤੇ ਗਏ ਨੇ। ਕੱਲ ਦੋ ਦਿਨ ਪਹਿਲਾਂ ਹੀ ਜਿਹੜੀਆਂ ਟੀਮਾਂ ਗੁਜਰਾਤ ਪੁਲਿਸ ਦੀਆਂ Jalandhar ਪਹੁੰਚ ਗਈਆਂ ਸੀਗੀਆਂ, ਜਿਨ੍ਹਾਂ ਦੇ ਵੱਲੋਂ ਇੱਥੇ ਆ ਕੇ ਤਿਆਰੀ ਕੀਤੀ ਜਾ ਰਹੀ ਸੀਗੀ ਔਰ ਚਾਰ ਲੇਅਰ ਦੀ ਸਿਕਿਉਰਿਟੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ। ਚਾਰ ਲੇਅਰ ਦੀ ਸਿਕਿਉਰਿਟੀ ਬਣਾਈ ਗਈ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦਾ ਜਿਵੇਂ ਪਿਛਲੀ ਵਾਰ ਵਿਰੋਧ ਹੋਇਆ ਸੀਗਾ, ਤਾਂ ਉਸ ਚੀਜ਼ ਤੋਂ ਬਚਣ ਦੇ ਲਈ ਇਸ ਵਾਰ ਪੁਲਿਸ ਪੁਲਿਸ ਦੇ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜਿਵੇਂ ਫਿਰੋਜ਼ਪੁਰ ਦੇ ਵਿੱਚ ਸਿਕਿਉਰਿਟੀ ਦੇ ਵਿੱਚ ਸੰਨ ਲੱਗੀ ਸੀਗੀ, ਤਾਂ ਉਸ ਤਰੀਕੇ ਦੇ ਨਾਲ ਕੋਈ ਵੀ ਘਟਨਾ ਨਹੀਂ ਹੋਣ ਦੇਣੀ ਚਾਹੁੰਦੇ, ਤਾਂ ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੱਥੇ ਇੰਤਜ਼ਾਮ ਕਰ ਦਿੱਤੇ ਗਏ ਨੇ। ਔਰ ਇੱਥੇ ਟਿੱਪਰ ਜਿਹੜੇ ਨੇ ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਇਹ ਟਿੱਪਰ ਇੱਥੇ ਲਾ ਦਿੱਤੇ ਗਏ ਨੇ, ਯਾਨੀ ਕਿ ਜੇਕਰ ਕਿਸਾਨ ਵਾਧੇ ਨੇ, ਅੱਗੇ ਆਉਂਦੇ ਨੇ, ਤਾਂ ਉਹਨਾਂ ਨੂੰ ਇਹ ਟਿੱਪਰ ਲਾ ਕੇ ਰੋਕਿਆ ਜਾਵੇਗਾ, ਕਿਉਂਕਿ ਕੱਲ ਵੀ ਪਟਿਆਲੇ ਸ਼ਹਿਰ ਦੇ ਇਰਦ ਗਿਰਦ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਸੀਗੇ, ਪਰ ਪੁਲਿਸ ਦੇ ਵੱਲੋਂ ਸਖਤ ਪ੍ਰਬੰਧ ਕੀਤੇ ਗਏ ਸੀਗੇ, ਜਿਸ ਕਰਕੇ ਕਿਸਾਨ ਸ਼ਹਿਰ ਦੇ ਅੰਦਰ ਦਾਖਲ ਨਹੀਂ ਸੀ ਹੋ ਸਕੇ। ਜਿਸ ਜਗ੍ਹਾ ਦੇ ਉੱਪਰ ਜਿਹੜੀ ਸੀਗੀ ਉਹ ਰੈਲੀ ਰੱਖੀ ਗਈ ਸੀਗੀ, ਤਾਂ ਉਸ ਜਗ੍ਹਾ ਤੱਕ ਨਹੀਂ ਜਾ ਸਕੇ। ਤਾਂ ਸਾਹਮਣੇ ਪੁਲਿਸ ਦੇ ਵੱਲੋਂ ਜਿਹੜਾ ਇੱਕ ਟੈਂਟ ਲੱਗਾ ਹੋਇਆ, ਤਾਂ ਗੁਜਰਾਤ ਪੁਲਿਸ ਜਿਹੜੀ ਹੈ ਤਾਇਨਾਤ ਨਜ਼ਰ ਆ ਰਹੀ ਹੈ। ਹਥਿਆਰਾਂ ਦੇ ਨਾਲ ਲੈਸ ਜਿਹੜੀ ਹੈ ਪੁਲਿਸ ਇਸ ਵੇਲੇ ਤਿਆਰ ਬਰ ਤਿਆਰ ਬੈਠੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਘਟਨਾ ਜਿਹੜੀ ਹੈ ਉਹ ਨਾ ਵਾਪਰੇ। ਤਾਂ ਇਸੇ ਜਗ੍ਹਾ ਦੇ ਉੱਪਰ ਜਿਹੜੀ ਹੈ ਪੁਲਿਸ ਤਾਇਨਾਤ ਕੀਤੀ ਗਈ ਆ। ਤਾਂ ਇਹਦੇ ਬੈਕ ਸਾਈਡ ਤੇ ਜਿੱਥੇ ਪੁਲਿਸ ਮੁਲਾਜ਼ਮ ਖੜੇ ਨੇ, ਇਸ ਦੇ ਬੈਕ ਸਾਈਡ ਦੇ ਉੱਪਰ ਪੀਏਪੀ ਗਰਾਊਂਡ ਹੈਗੀ ਆ, ਜਿੱਥੇ ਵੱਡੇ ਪੱਧਰ ਤੇ ਇੱਕ ਰੈਲੀ ਰੱਖੀ ਗਈ ਆ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਤਾਇਨਾਤ ਕੀਤੀ ਗਈ ਹੈ। ਜਿੱਥੋਂ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਕਾਫਲਾ ਆਵੇਗਾ, ਤਾਂ ਉਸ ਜਗ੍ਹਾ ਦੇ ਉੱਪਰ ਵੀ ਜਿਹੜੀ ਆ ਵੱਖਰੇ ਪੱਧਰ ਦੇ ਉੱਪਰ ਪੁਲਿਸ ਫੋਰਸ ਲਾਈ ਗਈ ਆ। ਤਾਂ ਇਹ ਰੂਟ ਜਿਹੜਾ ਉਹ ਤੁਹਾਨੂੰ ਸਮਝਾ ਦਿੰਦੇ ਆ ਕਿ ਗੁਰਦਾਸਪੁਰ ਦੇ ਵਿੱਚ ਅੱਜ ਰੈਲੀ ਕਰਨੀ ਹੈ। ਗੁਰਦਾਸਪੁਰ ਦੇ ਵਿੱਚ ਹੈਲੀਕਾਪਟਰ ਦੇ ਜ਼ਰੀਏ ਪ੍ਰਧਾਨ ਮੰਤਰੀ Jalandhar ਦੇ ਪੀਏਪੀ ਗਰਾਊਂਡ ਪਹੁੰਚਣਗੇ ਔਰ ਇਸੇ ਜਗ੍ਹਾ ਤੋਂ ਦੁਬਾਰਾ ਤੋਂ ਹੈਲੀਕਾਪਟਰ ਫਲਾਈ ਕਰੇਗਾ ਔਰ ਆਦਮਪੁਰ ਏਅਰਪੋਰਟ ਜਾਏਗਾ, ਜਿੱਥੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਦੇ ਲਈ ਰਵਾਨਾ ਹੋ ਜਾਣਗੇ। ਤਾਂ ਸਿਕਿਉਰਿਟੀ ਬਹੁਤ ਪੁਖਤਾ ਕੀਤੀ ਗਈ ਆ। ਸਾਹਮਣੇ ਦੂਜੇ ਸਾਈਡ ਦੇ ਉੱਪਰ ਵੀ ਟਿੱਪਰ ਲੱਗਾ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇਹ ਟਿੱਪਰ ਜਿਹੜੇ ਨੇ ਇੱਥੇ ਤਾਇਨਾਤ ਕਰ ਦਿੱਤੇ ਗਏ ਨੇ। ਕੁਝ ਸਮਾਂ ਪਹਿਲਾਂ ਇੱਥੇ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ, ਹਾਲਾਂਕਿ ਇੱਥੋਂ ਹੁਣ ਮੂਵ ਕਰ ਦਿੱਤੀਆਂ ਗਈਆਂ ਨੇ। ਤਾਂ ਪ੍ਰਬੰਧ ਜਿਹੜੇ ਨੇ ਪੁਖਤਾ ਕੀਤੇ ਗਏ ਨੇ। ਕੁਝ ਕਿਸਾਨ ਜਿਹੜੇ ਨੇ ਉਹ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤੇ ਗਏ ਨੇ। ਅੱਜ ਸਵੇਰੇ ਹੀ ਕੁਝ ਕਿਸਾਨਾਂ ਦੇ ਵੱਲੋਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਇਸੇ ਕਰਕੇ ਕਿ ਕਿਸੇ ਤਰ੍ਹਾਂ ਦੇ ਨਾਲ ਵਿਰੋਧ ਜਿਹੜਾ ਨਾ ਹੋਵੇ। ਤਾਂ ਇਹ ਗੁਜਰਾਤ ਪੁਲਿਸ ਦੇ ਮੁਲਾਜ਼ਮ ਹੈਗੇ ਨੇ ਜਿਹੜੇ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਤਾਂ ਗੁਜਰਾਤ ਤੋਂ ਪੁਲਿਸ ਮੰਗਵਾਈ ਗਈ ਹੈ, ਇਹਦਾ ਕੀ ਕਾਰਨ ਹੈ ਇਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਪੰਜਾਬ ਪੁਲਿਸ ਜਿਵੇਂ ਤਾਇਨਾਤ ਕੀਤੀ ਹੋਈ ਆ, ਤਾਂ ਸਿਕਿਉਰਿਟੀ ਨੂੰ ਹੋਰ ਪੁਖਤਾ ਕਰਨ ਦੇ ਵਾਸਤੇ ਜਿਹੜੀ ਆ ਗੁਜਰਾਤ ਤੋਂ ਪੁਲਿਸ ਮੰਗਵਾਈ ਗਈ ਆ। ਪੀਐਮ ਨਰਿੰਦਰ ਮੋਦੀ ਹੋਣਾ ਦੀ ਸਟੇਟ ਤੋਂ ਇਹ ਪੁਲਿਸ ਆਈ ਹੋਈ ਆ, ਤਾਂ ਦੋ ਦਿਨ ਪਹਿਲਾਂ ਹੀ ਇੱਥੇ ਪੁਲਿਸ ਪਹੁੰਚ ਚੁੱਕੀ ਸੀਗੀ। ਤਾਂ ਵੱਡੀ ਗਿਣਤੀ 'ਚ ਫੋਰਸ ਤਾਇਨਾਤ ਕੀਤੀ ਗਈ ਹੈ, ਟਿੱਪਰ ਜਿਹੜੇ ਨੇ ਉਹ ਇੱਥੇ ਲਾ ਦਿੱਤੇ ਗਏ ਨੇ ਔਰ ਜੇਸੀਬੀ ਮਸ਼ੀਨਾਂ ਇੱਥੇ ਲਾਈਆਂ ਹੋਈਆਂ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਵਿਰੋਧ ਕਰਨਗੇ, ਉਹਨਾਂ ਨੂੰ ਸਵਾਲ ਪੁੱਛਣਗੇ। ਇਸ ਕਰਕੇ ਕਿਸਾਨ ਇੱਥੋਂ ਤੱਕ ਨਾ ਪਹੁੰਚ ਸਕਣ, ਤਾਂ ਇਸੇ ਕਰਕੇ ਇਹ ਸਾਰੇ ਪ੍ਰਬੰਧ ਕਰ ਦਿੱਤੇ ਗਏ ਨੇ। ਫੋਰਸ ਵੱਡੀ ਗਿਣਤੀ 'ਚ ਤਾਇਨਾਤ ਕੀਤੀ ਗਈ ਹੈ। ਸ਼ਹਿਰ ਦੇ ਵੱਡੇ ਲੀਡਰ ਸਾਰੇ ਇੱਥੇ ਪਹੁੰਚਣਗੇ, ਪੰਜਾਬ ਦੀ ਲੀਡਰਸ਼ਿਪ ਇੱਥੇ ਪਹੁੰਚੇਗੀ। ਕੱਲ ਪਟਿਆਲੇ ਦੇ ਵਿੱਚ ਜਿਹੜੀ ਹੈ ਉਹ ਰੈਲੀ ਕੀਤੀ ਗਈ ਸੀਗੀ ਔਰ ਅੱਜ ਜਿਹੜੀ ਹੈ ਗੁਰਦਾਸਪੁਰ ਔਰ Jalandhar ਦੇ ਵਿੱਚ ਇਹ ਰੈਲੀ ਰੱਖੀ ਗਈ ਹੈ। ਤਾਂ ਇਸ ਰੈਲੀ ਦੇ ਵਿੱਚ ਵੱਡੀ ਗਿਣਤੀ 'ਚ ਜਿੱਥੇ ਲੋਕ ਪਹੁੰਚਣਗੇ, ਉੱਥੇ ਹੀ ਲੀਡਰਸ਼ਿਪ ਜਿਹੜੀ ਹੈ ਉਹ ਵੀ ਪਹੁੰਚੇਗੀ। ਤਾਂ ਕੱਲ ਪਟਿਆਲੇ ਦੇ ਵਿੱਚੋਂ ਪੀਐਮ ਮੋਦੀ ਹੋਣਾ ਨੇ ਹੁੰਕਾਰ ਭਰੀ ਸੀਗੀ, ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ੋਰ ਜਿਹੜਾ ਉਹ ਲਗਾਇਆ ਜਾ ਰਿਹਾ। ਤਾਂ ਸਾਰੇ ਪ੍ਰਬੰਧ ਇੱਥੇ ਇਸ ਵੇਲੇ ਕਰ ਦਿੱਤੇ ਗਏ ਨੇ। ਖਾਸ ਤੌਰ ਤੇ ਉਹ ਲੋਕ ਧਿਆਨ ਦੇਣ ਜਿਹੜੇ ਲੋਕ ਅੰਮ੍ਰਿਤਸਰ ਵਾਲੀ ਸਾਈਡ ਤੋਂ ਆਉਣਗੇ ਔਰ Jalandhar ਵਾਲੇ ਪਾਸੇ ਤੋਂ ਹੋ ਕੇ ਲੁਧਿਆਣੇ ਜਾਂ ਦਿੱਲੀ ਨੂੰ ਜਾਣਾ ਚਾਹੁੰਦੇ ਨੇ, ਤਾਂ ਉਹ ਲੋਕ ਖਾਸ ਤੌਰ ਤੇ ਇਹ ਧਿਆਨ ਦੇਣ ਕਿ ਜੇਕਰ ਤੁਸੀਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਸੁਭਾਨਪੁਰ ਤੋਂ ਪਹਿਲਾਂ ਕਪੂਰਥਲੇ ਜਾਣਾ ਪਏਗਾ, ਕਪੂਰਥਲੇ ਤੋਂ ਤੁਹਾਨੂੰ ਫਿਲੌਰ ਜਾਣਾ ਪਏਗਾ, ਕਿਉਂਕਿ ਤਿੰਨ ਵਜੇ ਤੋਂ ਬਾਅਦ ਤੁਸੀਂ ਫਲਾਈਓਵਰ ਦੇ ਰਸਤੇ ਨਹੀਂ ਗੁਜ਼ਰ ਸਕਦੇ। ਇਹ ਰਸਤਾ ਜਿਹੜਾ ਉਹ ਬੰਦ ਕਰ ਦਿੱਤਾ ਜਾਏਗਾ। ਜਿਹੜੇ ਵੀ ਰਾਹਗੀਰ ਆਉਣਾ ਜਾਣਾ ਚਾਹੁੰਦੇ ਨੇ ਤਾਂ ਇਹ ਜਿਹੜਾ ਰੂਟ ਡਾਈਵਰਟ ਹੋਇਆ ਉਹ ਇੱਕ ਵਾਰ ਜ਼ਰੂਰ ਦੇਖ ਲੈਣ, ਕਿਉਂਕਿ ਇਸ ਰਸਤੇ ਤੋਂ ਤੁਹਾਨੂੰ ਐਂਟਰੀ ਨਹੀਂ ਮਿਲੇਗੀ, ਕਿਉਂਕਿ ਫਲਾਈ ਜ਼ੋਨ ਜਿਹੜਾ ਉਹ ਵੀ ਬੰਦ ਕਰ ਦਿੱਤਾ ਗਿਆ। ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਹੈਲੀਕਾਪਟਰ ਅੱਜ ਲੈਂਡ ਕਰੇਗਾ, ਉਸ ਤੋਂ ਇਲਾਵਾ ਸ਼ਹਿਰ ਦੇ ਉੱਪਰੋਂ ਦੀ ਕੋਈ ਵੀ ਹੈਲੀਕਾਪਟਰ ਜਾਂ ਜਹਾਜ਼ ਜਿਹੜਾ ਉਹ ਨਹੀਂ ਗੁਜ਼ਰ ਸਕਦਾ। ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਭ ਤੋਂ ਖਾਸ ਤੌਰ ਤੇ ਕਿਸਾਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਕਿਸਾਨ ਆ ਕੇ ਕਿਸੇ ਤਰ੍ਹਾਂ ਵਿਰੋਧ ਨਾ ਕਰਨ। ਹਾਲਾਂਕਿ ਪਿਛਲੀ ਵਾਰੀ ਫਿਰੋਜ਼ਪੁਰ ਦੇ ਵਿੱਚ ਗੱਡੀ ਰੋਕੀ ਗਈ ਸੀਗੀ, ਤਾਂ ਇਸ ਵਾਰ ਜਿਹੜਾ ਉਹ ਹੈਲੀਕਾਪਟਰ ਤੇ ਹੀ ਲੈਂਡ ਕਰਨਗੇ ਔਰ ਹੈਲੀਕਾਪਟਰ ਤੋਂ ਹੀ ਫਲਾਈ ਕਰਕੇ ਆਦਮਪੁਰ ਏਅਰਪੋਰਟ ਤੇ ਚਲੇ ਜਾਣਗੇ। ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਪ੍ਰਧਾਨ ਮੰਤਰੀ ਇੱਥੇ ਪਹੁੰਚ ਜਾਣਗੇ ਔਰ ਪੁਖਤਾ ਪ੍ਰਬੰਧ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਕਰ ਦਿੱਤੇ ਗਏ ਨੇ। ਟਿੱਪਰ ਲਾ ਦਿੱਤੇ ਗਏ ਨੇ, ਜੇਸੀਬੀ ਮਸ਼ੀਨਾਂ ਲਾ ਦਿੱਤੀਆਂ ਗਈਆਂ ਨੇ ਔਰ ਫੋਰਸ ਜਿਹੜੀ ਆ ਤਿਆਰਨਾਤ ਕੀਤੀ ਗਈ ਹੈ। ਐਸਪੀਜੀ ਦੇ ਵੱਲੋਂ ਜਿਹੜਾ ਇਹ ਸਾਰੀ ਕਮਾਂਡ ਸੰਭਾਲੀ ਗਈ ਆ। ਸਟੇਜ ਦੇ ਲਾਗੇ ਐਸਪੀਜੀ ਤਾਇਨਾਤ ਰਹੇਗੀ, ਗੁਜਰਾਤ ਪੁਲਿਸ ਬਾਹਰ ਤਾਇਨਾਤ ਕੀਤੀ ਗਈ ਹੈ, ਐਨਐਸਜੀ ਦੇ ਕਮਾਂਡੋ ਜਿਹੜੇ ਨੇ ਉਹ ਨਾਲ ਤਾਇਨਾਤ ਰਹਿਣਗੇ। ਤਾਂ ਪੂਰੇ ਪੁਖਤਾ ਪ੍ਰਬੰਧ ਇੱਥੇ ਇਸ ਵੇਲੇ ਕੰਪਲੀਟ ਕਰ ਲਏ ਗਏ ਨੇ, ਕਿਉਂਕਿ ਸ਼ਾਮ ਨੂੰ ਪ੍ਰਧਾਨ ਮੰਤਰੀ ਹੋਣਾ ਦੇ ਵੱਲੋਂ ਇੱਥੇ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ। ਕੈਮਰਾਮੈਨ ਸਾਹਿਬ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, Jalandhar.